ਆਪਾਂ ਸਿਰਫ ਰੌਲਾ ਨਹੀਂ ਪਾਉਣਾ, ਇੱਕ ਦਿਨ ਦੇ ਫੈਸਲੇ ਨਾਲ ਆਪਣਾ ਭਵਿੱਖ ਬਾਰੇ ਸੋਚਣਾ ਤੇ ਆਪਾਂ ਚੰਗੇ ਭਵਿੱਖ ਦੀ ਲਈ ਆਪਾਂ ਚੰਗੇ ਉਮੀਦਵਾਰ ਨੂੰ ਚੁਣ ਸਕੀਏ।
ਹੂੰ ਜੀ ਜੀ।
ਹਾਂਜੀ, ਜਾਏ ਅਸੀਂ ਮਾਤਾ ਦੀ ਵੋਟ ਪਾਏ, ਬਹੁਤ ਵਧੀਆ ਪ੍ਰਬੰਧ ਹੀ ਚੱਲ ਰਿਹਾ, ਸ਼ਾਂਤਮਈ ਲੋਕ ਪਾ ਰਹੇ ਜੀ ਤੇ ਬਹੁਤ ਵਧੀਆ।
ਹੂੰ ਠੀਕ ਜੀ।
ਹਾਂ,
ਬਾਈ, ਕੀ ਲੱਗਦਾ ਕਿ ਕਿਸ ਆਧਾਰ ਤੇ VOTING ਹੋ ਰਹੀ ਹੈ, ਲੋਕ ਕੀ ਚਾਹੁੰਦੇ ਨੇ ਉਮੀਦਵਾਰਾਂ ਤੋਂ?
ਬਸ ਲੋਕ ਆਪਦੇ ਅੰਦਰ ਖਾਤੇ ਵੋਟ ਪਾ ਰਹੇ ਆ, ਜਿੱਥੇ ਜਿਹਦਾ ਮਨ ਉੱਥੇ ਪਾ ਰਿਹਾ ਵੋਟ, ਕੋਈ ਚੱਕਰ ਨਹੀਂ, ਨਾ ਕੋਈ ਕਿਸੇ ਨੂੰ ਪਰੇਸ਼ਾਨੀ, ਕੋਈ ਵਧੀਆ ਮਤਦਾਨ ਹੋ ਰਿਹਾ ਜੀ।
ਹੂੰ ਹੂੰ
ਇਹ ਆਪਦਾ ਮਤਦਾਨ ਤਾਂ ਸਾਰਿਆਂ ਦੀ ਇੱਛਾ ਹੈਗਾ, ਫਰਜ਼ ਬਣਦਾ ਹੈਗਾ ਕਰਨਾ ਹੈਗਾ ਤੇ ਸਾਰੇ ਜਾਣੇ ਪਹੁੰਚ ਰਹੇ ਆ।
ਹੂੰ
ਐਵੇਂ ਕਹਦੇ ਕੋਈ ਵਿਰਲਾ ਬੰਦਾ ਹੀ ਹੈ ਜਿਹੜਾ ਨਹੀਂ ਆ ਰਿਹਾ। ਸਵੇਰ ਸਵੇਰ ਦਾ ਟਾਈਮ ਹੈਗਾ, ਸਵੇਰ ਸਵੇਰ VOTING ਹੋਊਗੀ, ਦੁਪਹਿਰ ਦੇ ਟਾਈਮ ਥੋੜਾ ਫਰਕ ਪਊਗਾ ਇਸ ਦਾ।
ਜੀ। ਹੂੰ ਹਾਂ
ਫਿਲਹਾਲ ਤਾਂ ਜੀ ਲੋਕ ਸੂਝਵਾਨ ਹੈ, ਜੇ ਦੇਖਿਆ ਜਾਵੇ ਤਾਂ ਕੋਈ ਕਿਸੇ ਦੇ ਮਨ 'ਚ ਝਿਜਕ ਨਹੀਂ ਗੀ।
ਹੂੰ ਜੀ।
ਇਹ ਪਹਿਲਾਂ ਸਮਾਂ ਸੀਗਾ, ਲੋਕ ਉਦਾਂ ਦੇ ਮਾਹੌਲ ਦੇ ਵਿੱਚ ਸੀਗੇ, ਹੁਣ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ।
ਹੂੰ ਹੂੰ ਇੱਕ ਮਤਦਾਨ ਕਰਨ ਤੋਂ ਪਹਿਲਾਂ ਹਰ ਇੱਕ ਦੇ ਸਵਾਲ ਆਉਂਦਾ ਕਿ ਸਾਡੇ ਆਹ ਕੰਮ ਹੋਣੇ ਜ਼ਰੂਰੀ ਹੈ। ਜੇ ਫਰੀਦਕੋਟ ਹਲਕੇ ਦੀ ਲੱਗੀ, ਕੀ ਲੱਗਦਾ ਕਿ ਕਿਹੜਾ ਕੰਮ ਵੱਧ ਜ਼ਰੂਰੀ ਸੀ?
ਕੰਮ ਹਜੇ ਥੋੜ੍ਹੇ ਨਸ਼ੇ ਦਾ ਸਿਸਟਮ ਜ਼ਿਆਦਾ ਸੀ, ਉਹਦੇ ਕੰਨੀ ਧਿਆਨ ਦੇਣ।
ਹੂੰ
ਵੈਸੇ ਕੰਮ ਠੀਕ ਹੈ, ਬਿਜਲੀ ਦਾ ਜੋ ਸਿਸਟਮ ਹੈ, ਮਾਫ ਦਿੱਤੀਆਂ ਯੂਨਿਟਾਂ ਸਹੀ।
ਹੂੰ ਆ ਪਾਣੀ ਹੁੰਦਾ ਹੈ, ਉਹ ਪਾਣੀ ਵੋਟਰਾਂ ਦੇ ਲਈ ਵੀ ਪਿਆਇਆ ਜਾ ਰਿਹਾ, ਕਿਉਂਕਿ ਗਰਮੀ ਦਾ ਮਾਹੌਲ ਹੈ, ਇਹ ਬਹੁਤ ਜ਼ਰੂਰੀ ਹੈ, ਪਾਣੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਸਵੇਰੇ ਇਹ ਵੀ ਸੁਣਨ ਚ ਆ ਰਿਹਾ ਸੀ ਕਿ ਸਿਰਫ ਇਹ ਪਾਣੀ ਦਾ ਨਹੀਂ, ਛਾਂ ਦਾ ਵੀ ਪ੍ਰਬੰਧ ਕੀਤਾ ਜਾਵੇਗਾ। ਧੰਨਵਾਦ ਜੀ, ਸ਼ੁਕਰੀਆ। ਛਾਂ ਦਾ ਵੀ ਪ੍ਰਬੰਧ ਕੀਤਾ ਜਾਵੇਗਾ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਵੋਟਰਾਂ ਦੇ ਲਈ, ਸਾਰੇ ਵੋਟਰਾਂ ਦੇ ਲਈ ਹੈ, ਇਹ ਕੁਝ ਇੱਕ ਦੋ ਬੰਦਿਆਂ ਦੇ ਲਈ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਵੋਟਰ ਅੱਜ ਆਪਣੀ ਮਤਦਾਨ ਕਰਨ ਆ ਰਹੇ ਨੇ, ਵੋਟਰ ਆਪਣੀ ਵੋਟ ਭੁਗਤਾਉਣ ਆ ਰਹੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਅੱਠ ਤੋਂ ਉੱਪਰ ਦਾ ਸਮਾਂ ਹੋ ਗਿਆ, ਵੋਟਰ ਘਰੋਂ ਨਿਕਲ ਰਹੇ ਨੇ, ਵੋਟਾਂ ਪਾਉਣ ਲਈ ਆ ਰਹੇ ਨੇ, ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਖੜ ਰਹੇ ਨੇ, ਕਿਉਂਕਿ ਅਲੱਗ-ਅਲੱਗ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ, ਆਪਣੇ ਆਪਣੇ ਉਮੀਦਾਂ ਦੀਆਂ ਕਿਆਸਰਾਈਆਂ ਲੱਗਦੀਆਂ ਨੇ। ਦੇਖਣਾ ਪੁਖਤਾ ਪ੍ਰਬੰਧ ਜੋ ਕੀਤੇ ਗਏ ਨੇ, ਤੁਸੀਂ ਦੇਖ ਸਕਦੇ ਹੋ ਕਿ ਮੁਲਾਜ਼ਮ ਆਪਣੀ ਬਖੂਬ ਡਿਊਟੀ ਨਿਭਾ ਰਹੇ ਨੇ, ਵਹੀਕਲਾਂ ਨੂੰ ਇੱਕ ਪਾਸੇ ਲਗਾਇਆ ਜਾ ਰਿਹਾ, ਇਧਰਲੇ ਪਾਸੇ ਬੂਥ ਲੱਗੇ ਹੋਏ ਨੇ, ਕੁਝ ਲੋਕ ਆਪਣੀਆਂ ਵੋਟਾਂ ਭੁਗਤਾਉਣ ਆਏ ਹੋਏ ਨੇ। ਆਪਾਂ ਗੱਲਬਾਤ ਕਰਦੇ ਇਹਨਾਂ ਦੇ ਨਾਲ ਵੀ ਕਿ ਕਿੱਦਾਂ ਦੇ ਪ੍ਰਬੰਧ ਨੇ, ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕਿਵੇਂ ਕੀ ਪ੍ਰਬੰਧ ਲੱਗਦੇ ਆ, ਕਿੱਦਾਂ ਦਾ ਮਾਹੌਲ ਹੈ ਹੁਣ?
ਬਹੁਤ ਵਧੀਆ ਜੀ, ਬਹੁਤ ਵਧੀਆ ਚੱਲ ਰਿਹਾ, VOTING ਹੋ ਰਹੀ ਹੈ ਜੀ।
ਹੂੰ ਜੀ।
ਠੀਕ ਹੈ ਜੀ।
ਅਲੱਗ-ਅਲੱਗ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਅਲੱਗ-ਅਲੱਗ ਉਮੀਦਵਾਰਾਂ ਦੇ ਲਈ, ਉੱਪਰੋਂ ਗਰਮੀ ਆ, ਐ ਨਹੀਂ ਲੱਗ ਰਿਹਾ ਕਿ ਲੋਕ ਗਰਮੀ ਦਾ ਮਾਹੌਲ ਨਾ ਵੇਖਦੇ ਹੋਏ ਵੀ ਆਪਣੀ ਮਤਦਾਨ ਕਰਨ ਪਹੁੰਚ ਰਹੇ ਨੇ?
ਇਹ ਆਪਦਾ ਮਤਦਾਨ ਤਾਂ ਸਾਰਿਆਂ ਦੀ ਇੱਛਾ ਹੈਗਾ, ਫਰਜ਼ ਬਣਦਾ ਹੈਗਾ ਕਰਨਾ ਹੈਗਾ ਤੇ ਸਾਰੇ ਜਾਣੇ ਪਹੁੰਚ ਰਹੇ ਆ।
ਹੂੰ
ਐਵੇਂ ਕਹਦੇ ਕੋਈ ਵਿਰਲਾ ਬੰਦਾ ਹੀ ਹੈ ਜਿਹੜਾ ਨਹੀਂ ਆ ਰਿਹਾ। ਸਵੇਰ ਸਵੇਰ ਦਾ ਟਾਈਮ ਹੈਗਾ, ਸਵੇਰ ਸਵੇਰ VOTING ਹੋਊਗੀ, ਦੁਪਹਿਰ ਦੇ ਟਾਈਮ ਥੋੜਾ ਫਰਕ ਪਊਗਾ ਇਸ ਦਾ।
ਜੀ। ਹੂੰ ਜਿਵੇਂ ਦੇਖ ਸਕਦੇ ਹਾਂ ਕਿ ਪੋਲਿੰਗ ਬੂਥ ਤੇ ਹੁਣ ਉਹ ਬਹੁਤਾ ਰਸ਼ ਨਹੀਂ ਲੱਗ ਰਿਹਾ, ਕੁਝ ਹਜੇ ਅੱਠ ਵਜੇ ਆ, ਅੱਠ ਵਜੇ ਕਾਰਨ ਹਜੇ ਲੋਕ ਘੱਟ ਆ ਰਹੇ ਆ। ਜਦੋਂ ਨੂੰ ਗਰਮੀ ਹੋਣੀ ਉਦੋਂ ਨੂੰ ਬਹੁਤ ਮੁਸ਼ਕਲ ਹੋ ਜਾਣਾ।
ਥੋੜਾ ਜਿਹਾ ਹਜੇ ਕੰਮਕਾਰ ਜਾਂ ਲੇਡੀਜ਼ ਨੂੰ ਵੀ ਕੰਮ ਆ ਥੋੜਾ ਜਿਹਾ ਇਸ ਟਾਈਮ ਦਾ, ਹਜੇ ਘੰਟੇ ਕੁ ਤੱਕ VOTING ਹੋ ਸ਼ੁਰੂ ਹੋ ਜੂਗੀ, ਜੇ ਸ਼ਾਮ ਨੂੰ ਜ਼ਿਆਦਾ ਹੋਊਗੀ, ਦੁਪਹਿਰ ਦਾ ਥੋੜਾ ਫਰਕ ਪਊਗਾ।
ਹੂੰ ਜੀ।
ਬਾਕੀ ਦੀਨਮਾਨ ਨਾਲ ਪਾਈ ਜਾਂਦੇ ਵੋਟਾਂ ਬਈ।
ਹਾਂਜੀ ਹਾਂਜੀ।
ਕਿਵੇਂ ਬਾਈ?
ਦੀਨਮਾਨ ਨਾਲ ਬਹੁਤ ਵਧੀਆ ਵੋਟਾਂ ਪਈ ਜਾਂਦੀਆਂ।
ਠੀਕ ਹੈ, ਪ੍ਰਬੰਧ ਵਧੀਆ ਠੀਕ ਠਾਕ ਨੇ ਜੀ।
ਪ੍ਰਬੰਧ ਬਹੁਤ ਵਧੀਆ ਜੀ।
ਇੱਧਰ ਬਾਈ ਬੈਠੇ ਨੇ, ਲੱਗਦਾ ਬਾਈ ਬਾਹਰੋਂ ਆਏ ਹੋਏ ਨੇ ਆਪਣੀ ਮਤਦਾਨ ਕਰਨ ਲਈ।
ਹਾਂਜੀ, ਬਸ ਜਾਂਦੇ ਆ, ਮਾੜੀ ਥੋੜੀ ਭੀੜ ਸੀ, ਮੈਂ ਕਿਹਾ ਵੇਟ ਕਰ ਲਈਏ ਥੋੜਾ, ਰੁਕ ਕੇ ਜਾ ਵੜਾਂਗੇ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਵਧੀਆ।
ਉਂਝ ਅੰਦਰ ਗੇੜਾ ਕੱਢ ਆਏ?
ਹਾਂਜੀ, ਜਾਏ ਅਸੀਂ ਮਾਤਾ ਦੀ ਵੋਟ ਪਵਾਏ, ਬਹੁਤ ਵਧੀਆ ਪ੍ਰਬੰਧ ਆਈ ਚੱਲ ਰਿਹਾ, ਸ਼ਾਂਤਮਈ ਲੋਕ ਪਾ ਰਹੇ ਜੀ ਤੇ ਬਹੁਤ ਵਧੀਆ।
ਹੂੰ ਠੀਕ ਹੈ ਜੀ।
ਹਾਂ,
ਬਾਈ, ਕੀ ਲੱਗਦਾ ਕਿ ਕਿਸ ਆਧਾਰ ਤੇ VOTING ਹੋ ਰਹੀ ਹੈ, ਲੋਕ ਕੀ ਚਾਹੁੰਦੇ ਨੇ ਉਮੀਦਵਾਰਾਂ ਤੋਂ?
ਬਸ ਲੋਕ ਆਪਦੇ ਅੰਦਰ ਖਾਤੇ ਵੋਟ ਪਾ ਰਹੇ ਆ, ਜਿੱਥੇ ਜਿਹਦਾ ਮਨ ਉੱਥੇ ਪਾ ਰਿਹਾ ਵੋਟ, ਕੋਈ ਚੱਕਰ ਨਹੀਂ, ਨਾ ਕੋਈ ਮ- ਕਿਸੇ ਨੂੰ ਪਰੇਸ਼- ਪਰੇਸ਼ਾਨੀ, ਕੋਈ ਵਧੀਆ ਮਤਦਾਨ ਹੋ ਰਿਹਾ ਜੀ।
ਹੂੰ ਹੂੰ ਜੀ। ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਲੱਗੀ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਪਰੇਸ਼ਾਨੀ, ਬਸ ਗਰਮੀ ਦੀ ਪਰੇਸ਼ਾਨੀ, ਗਰਮੀ ਹੈਗੀ ਆ, ਲੋਕ ਅ, ਭੁਗਤਾ ਰਹੇ ਆ ਜ਼ਿਆਦਾ। ਹੁਣ ਸੁਬਾਹ ਰਸ਼ ਸੀਗਾ ਜ਼ਿਆਦਾ, ਬਸ ਜਿੰਨੀ ਕੁ ਰਹਿ ਗਈ ਵੋਟ ਉਹ ਤਕਰੀਬਨ ਗਿਆਰਾਂ ਬਾਰਾਂ ਵਜੇ ਤੱਕ ਕੰਮ ਸਮਾਪਤ ਹੋ ਜਾਣਾ ਮੇਰੇ ਹਿਸਾਬ ਨਾਲ।
ਹੂੰ ਅੱਛਾ, ਮੈਨੂੰ ਤਾਂ ਇਹ ਲੱਗਦਾ ਸੀ ਵੀ ਜਿਵੇਂ ਮਾਹੌਲ ਚੱਲ ਰਿਹਾ ਅੱਠ ਨੌ ਸ਼ਾਮ ਦੇ ਪੰਜ ਛੇ ਵੱਜ ਸਕਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਵੋਟ ਪਰਸੈਂਟੇਜ ਬਸ ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਵੋਟ ਪੋਲ ਹੋਣੀ ਹੈ ਜੀ।
ਠੀਕ ਹੈ ਜੀ।
ਗਰਮੀ ਕਰਕੇ ਕੋਈ ਬਜ਼ੁਰਗ ਨਹੀਂ ਆ ਰਹੇ ਜਾਂ ਅ, ਇਸ ਤਰ੍ਹਾਂ ਕੰਮ ਧੰਦੀ ਲੋਕ।
ਹੂੰ ਕੋਈ ਅੰਦਾਜ਼ਾ ਹੈਗਾ ਕਿੰਨੀ ਪੋਲ ਹੋ ਗਈ, ਕਿੰਨੇ ਪਰਸੈਂਟ ਪੋਲ ਹੋ ਸਕਦੀ ਹੈ ਇਦੋਂ ਹੁਣ ਤੇ ਕਿੰਨੀ ਹੋ ਸਕਦੀ ਹੈ?
ਹਾਂ, ਮੈਂ ਕਹਿੰਦਾ ਜੀ ਤੀਹ ਪਰਸੈਂਟ ਵੋਟ, ਪੱਚੀ ਪਰਸੈਂਟ ਪੋਲ ਹੋ ਸਕੂਗੀ ਉਹ।
ਜੀ, ਹੋ ਚੁੱਕੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਾਰਾਂ ਕੁ ਵਜੇ ਤੱਕ ਮੇਰੇ ਹਿਸਾਬ ਨਾਲ ਵੋਟ ਕੋਈ ਸ਼ਾਮ ਨੂੰ ਦੋ ਚਾਰ ਪਰਸੈਂਟ ਰਹੂਗੀ ਜਿਹੜੀ ਸ਼ਾਮ ਨੂੰ ਪੈਣ ਵਾਲੀ, ਨਹੀਂ ਵੋਟ ਤਕਰੀਬਨ ਦੁਪਹਿਰ ਤੱਕ ਕੰਮ ਚੜ੍ਹ ਸਕਦਾ ਜੀ ਸਿਰੇ।
ਜੀ ਜੀ।
ਹਾਂਜੀ।
ਸੋ ਬਾਈ ਹੋਰਾਂ ਦਾ ਕਹਿਣਾ ਕਿ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਵੋਟ ਹੈ ਉਹ ਪੋਲ ਹੋ ਚੁੱਕੀ ਆ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਪਾਰਟੀਆਂ ਦੇ ਆਪਣੇ ਆਪਣੇ ਉਮੀਦਵਾਰਾਂ ਦੇ ਚੋਣ ਨਿਸ਼ਾਨ ਲਗਾ ਕੇ, ਉਹਨਾਂ ਦੀਆਂ ਤਸਵੀਰਾਂ ਲਗਾ ਕੇ ਪੋਲਿੰਗ ਬੂਥ ਲਗਾਏ ਗਏ ਨੇ। ਤੇ ਇਧਰਲੇ ਪਾਸੇ ਜੋ ਸਕੂਲ ਹੈ, ਸਕੂਲ ਦੇ ਵਿੱਚ ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ। ਕੋਸ਼ਿਸ਼ ਕਰਦੇ ਹਾਂ ਆਪਾਂ ਉਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਸਵੇਰ ਦਾ ਸਮਾਂ ਹਲੇ ਤੇ ਲੋਕ ਪੋਲਿੰਗ ਬੂਥ ਤੋਂ ਆਪਣੀਆਂ ਵੋਟਾਂ ਲੈ ਅੱਗੇ ਵੋਟਾਂ ਭੁਗਤਾ ਰਹੇ ਨੇ। ਤੇ ਜਿਸ ਤਰ੍ਹਾਂ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਲੋਕ ਆਪਣੀ ਵੋਟ ਨੂੰ ਪੋਲ ਕਰਕੇ, ਆਪਣੀ ਵੋਟ ਨੂੰ ਭੁਗਤਾ ਕੇ ਬਾਹਰ ਆ ਰਹੇ ਨੇ। ਕੁਝ ਨਵੇਂ ਵੋਟਰ ਵੀ ਤਕਰੀਬਨ ਅੱਜ ਅਜਿਹੇ ਵੋਟਰ ਵੀ ਹੋਣਗੇ ਜਿਨ੍ਹਾਂ ਦੀ ਇਹ ਵੋਟ ਪਹਿਲੀ ਵੋਟ ਹੋਵੇਗੀ। ਪਹਿਲਾ ਦਿਨ ਉਹਨਾਂ ਦੇ ਲਈ, ਪਹਿਲੀ ਵੋਟ ਉਹਨਾਂ ਲਈ ਖਾਸ ਹੈ, ਕਿਉਂਕਿ ਮਤਦਾਨ ਅਜਿਹਾ ਇਹ ਕੰਮ ਹੈ ਜਿਹੜਾ ਹਰ ਇੱਕ ਨੂੰ ਕਰਨਾ ਬਹੁਤ ਜ਼ਰੂਰੀ ਹੈ। ਮੈਂ ਸਾਰੇ ਹੀ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਜਿਨ੍ਹਾਂ ਨੇ ਹਾਲੇ ਤੀਕ ਆਪਣੀ ਮਤਦਾਨ ਨਹੀਂ ਕੀਤੀ, ਜਿਨ੍ਹਾਂ ਨੇ ਆਪਣੀ ਵੋਟ ਪੋਲ ਨਹੀਂ ਕੀਤੀ, ਵੋਟ ਨੂੰ ਭੁਗਤਾਉਣਾ ਬਹੁਤ ਜ਼ਰੂਰੀ ਹੈ। ਆਪਣੀ ਮਤਦਾਨ ਕਰੋ। ਜੇ ਤੁਹਾਨੂੰ ਇਹਨਾਂ ਉਮੀਦਵਾਰਾਂ ਤੋਂ ਕੋਈ ਉਮੀਦਵਾਰ ਨਹੀਂ ਵੀ ਸੈਟੀਸਫਾਈ, ਨਹੀਂ ਵੀ ਤੁਸੀਂ ਤੁਹਾਨੂੰ ਠੀਕ ਲੱਗਦਾ, ਤਾਂ ਤੁਸੀਂ ਵੋਟਾਂ ਦਾ ਨਿਸ਼ਾਨ ਵੀ ਦੱਬ ਸਕਦੇ ਹੋ। ਇਧਰਲੇ ਪਾਸੇ ਤੁਹਾਨੂੰ ਮੈਂ ਤਸਵੀਰਾਂ ਦਿਖਾ ਦੇਵਾਂ ਕਿ ਪ੍ਰਬੰਧ ਕਿਹੜੇ ਤਰੀਕੇ ਨਾਲ ਕੀਤੇ ਹੋਏ ਆ। ਸਵਾਗਤ ਲਈ ਇੱਕ ਸਵਾਗਤ ਗੇਟ ਬਣਾਇਆ ਗਿਆ, ਜਿਸ ਵਿੱਚ ਵੋਟਰ ਅੱਗੇ ਜਾਂਦੇ ਨੇ ਇੱਕ ਗੇਟ ਨੂੰ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਬੰਧਾਂ ਦੇ ਵਿੱਚ ਇੱਕ ਇਹ ਵੀ ਵਧੀਆ ਪ੍ਰਬੰਧ ਹੈ ਕਿ ਭੀੜ ਦੇ ਨਾਲ ਕੋਈ ਧੱਕਾ ਮੁੱਕੀ ਨਾ ਹੋਵੇ, ਆਸਾਨੀ ਦੇ ਨਾਲ ਅੰਦਰ ਜਾਇਆ ਜਾ ਸਕੇ, ਆਸਾਨੀ ਦੇ ਨਾਲ ਆਪਣੀ ਵੋਟ ਪਾ ਕੇ ਲੋਕ ਬਾਹਰ ਆ ਸਕਣ। ਇੱਧਰ ਹੋਰ ਵੀ ਬਾਈ ਆਉਂਦੇ ਆ। ਬਾਈ, ਹੋ ਗਈ ਵੋਟ ਪੋਲ ਜਾਂ ਕਰਨੀ ਹੈ?
ਜਾਣੇ ਆ ਬਾਈ ਜੀ ਪਾਉਣ।
ਜਾਣੇ ਆ। ਕਿੱਦਾਂ ਦਾ ਮਾਹੌਲ ਲੱਗ ਰਿਹਾ?
ਬਹੁਤ ਵਧੀਆ ਜੀ।
ਠੀਕ ਹੈ।
ਹਾਂ,
ਕਿ ਪਹਿਲਾਂ ਵੀ ਵੋਟ ਪਾ ਚੁੱਕੇ ਹੋ?
ਬਹੁਤ ਵਾਰੀ ਪਈ ਹੈ ਜੀ।
ਠੀਕ ਹੈ। ਇਸ ਵਾਰ ਕੀ ਲੱਗਦਾ ਕਿ ਕੀ ਲੋਕਾਂ ਨੂੰ ਬਾਜੀ ਮਾਰ ਸਕਦਾ?
ਇਹ ਤਾਂ ਬਾਈ ਹੁਣ ਮੌਕਾ ਹੀ ਦੱਸੂਗਾ।
ਮੌਕਾ ਦੱਸੋ, ਚਾਰ ਤਰੀਕ ਨੂੰ ਪਤਾ ਲੱਗੇਗਾ ਅੱਗੇ ਕੀ ਮਾਹੌਲ ਬਣਦਾ, ਕਿਉਂਕਿ ਲੋਕ ਆਪਣੀ ਵੋਟ ਪੋਲ ਕਰਨ। ਬਾਪੂ ਜੀ, ਵੋਟ ਪੋਲ ਹੋ ਗਈ?
ਹਾਂ ਜੀ, ਪਾ ਜਾਂਦੀ।
ਠੀਕ ਹੈ। ਕਿਵੇਂ ਪ੍ਰਬੰਧ ਕਿਵੇਂ ਅੰਦਰ, ਠੀਕ ਠਾਕ ਹੈ?
ਵਧੀਆ, ਬਹੁਤ ਵਧੀਆ।
ਠੀਕ ਹੈ। ਕੀ ਲੱਗਦਾ ਕਿ ਇਸ ਦਾ ਕਿਸ ਆਧਾਰ ਤੇ ਲੋਕ ਵੋਟ ਪੋਲ ਕਰ ਰਹੇ ਨੇ, ਕੈਂਡੀਡੇਟ ਤੋਂ ਕੀ ਉਮੀਦ ਰੱਖਦੇ ਨੇ?
ਹਾਂ, ਬਹੁਤ ਬਾਅਦ ਦੇ ਉਮੀਦ ਆਪ ਆਪਣਾ ਆਪਣਾ ਰੱਖਦੇ, ਮੇਰੇ ਉਮੀਦਵਾਰ ਜਿੱਤੇ ਉਹਦਾ ਮੇਰਾ ਉਹ ਤਾਂ ਪਰਮਾਤਮਾ ਦਾ ਹੈ, ਜੋ ਕਰੂ ਕਿੱਥੇ ਹੈ।
ਤੁਹਾਨੂੰ ਕੀ ਲੱਗਦਾ? ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂ।
ਆ ਤੁਸੀਂ ਦੇਖ ਸਕਦੇ ਹੋ ਕਿ ਆ ਛਬੀਲ 'ਚ ਜੋ ਅਸੀਂ ਜਲ ਵਰਤਦੇ ਹਾਂ, ਜੋ ਮਿੱਠਾ ਪਾਣੀ ਹੁੰਦਾ ਹੈ, ਉਹ ਪਾਣੀ ਵੋਟਰਾਂ ਦੇ ਲਈ ਵੀ ਪਿਆਇਆ ਜਾ ਰਿਹਾ, ਕਿਉਂਕਿ ਗਰਮੀ ਦਾ ਮਾਹੌਲ ਹੈ, ਇਹ ਬਹੁਤ ਜ਼ਰੂਰੀ ਹੈ, ਪਾਣੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਸਵੇਰੇ ਇਹ ਵੀ ਸੁਣਨ ਚ ਆ ਰਿਹਾ ਸੀ ਕਿ ਸਿਰਫ ਇਹ ਪਾਣੀ ਦਾ ਨਹੀਂ, ਛਾਂ ਦਾ ਵੀ ਪ੍ਰਬੰਧ ਕੀਤਾ ਜਾਵੇਗਾ। ਧੰਨਵਾਦ ਜੀ, ਸ਼ੁਕਰੀਆ। ਛਾਂ ਦਾ ਵੀ ਪ੍ਰਬੰਧ ਕੀਤਾ ਜਾਵੇਗਾ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਵੋਟਰਾਂ ਦੇ ਲਈ, ਸਾਰੇ ਵੋਟਰਾਂ ਦੇ ਲਈ ਹੈ, ਇਹ ਕੁਝ ਇੱਕ ਦੋ ਬੰਦਿਆਂ ਦੇ ਲਈ ਨਹੀਂ। ਜ਼ਰੂਰ ਪਹਿਲਾਂ ਪਾਣੀ ਪੀ ਲਈਏ। ਇਸ ਆਧਾਰ ਤੇ ਇਸ ਵਾਰ ਆਪਣਾ ਕੈਂਡੀਡੇਟ ਚੁਣਿਆ ਜਾਣਾ?
ਲੋਕਾਂ ਦੀ ਹੈ ਵੋਟ ਪਾਉਣੀ ਲੋਕਾਂ ਨੇ ਨਾ ਜੀ, ਦੱਸ ਨਹੀਂ ਸਕਦੇ ਨਾ।
ਹੂੰ ਜੀ। ਕਿਆ ਅਲੱਗ-ਅਲੱਗ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਹ ਮੂਹਰੇ ਜਾਵੇਗਾ, ਆਹ ਮੂਹਰੇ ਜਾਵੇਗਾ, ਲੇਕਿਨ ਇੱਕ ਮਤਦਾਨ ਕਰਨ ਤੋਂ ਪਹਿਲਾਂ ਹਰ ਇੱਕ ਦੇ ਸਵਾਲ ਹੁੰਦਾ ਕਿ ਸਾਡੇ ਆਹ ਕੰਮ ਹੋਣੇ ਜ਼ਰੂਰੀ ਹੈ।
ਇਹੀ ਤਾਂ ਗੁਪਤ
ਜੇ ਫਰੀਦਕੋਟ ਹਲਕੇ ਦੀ ਲੱਗੀ ਹੈ, ਕੀ ਲੱਗਦਾ ਕਿ ਕਿਹੜਾ ਕੰਮ ਵੱਧ ਜ਼ਰੂਰੀ ਸੀ?
ਕੰਮ ਹਜੇ ਥੋੜ੍ਹੇ ਜਿਹੇ ਨਸ਼ੇ ਦਾ ਸਿਸਟਮ ਜ਼ਿਆਦਾ ਸੀ, ਉਹਦੇ ਕੰਨੀ ਧਿਆਨ ਦੇਣ।
ਹੂੰ
ਵੈਸੇ ਕੰਮ ਠੀਕ ਹੈ, ਬਿਜਲੀ ਦਾ ਜੋ ਸਿਸਟਮ ਹੈ ਮਾਫ ਦਿੱਤੀਆਂ ਯੂਨਿਟਾਂ ਸਹੀ ਹੈ।
ਹੂੰ ਹੂੰ
ਹੋਰ ਵੀ ਨੌਕਰੀਆਂ ਨੂਕਰੀਆਂ ਕੰਨੀ ਧਿਆਨ ਦੇਣ।
ਜੀ।
ਸਿਰਫ ਸਾਰਿਆਂ ਨਾਲੋਂ ਵੱਡਾ ਲੋਕਾਂ ਨੇ ਜਦੋਂ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ, ਉਹਦੇ ਵਿੱਚ ਇਹ ਵੱਡਾ ਮੁੱਦਾ ਸੀ ਕਿ ਨਸ਼ਾ ਜਿਹੜਾ ਇਕੱਲਾ ਸਿਰਫ ਇਹ ਵੱਡਾ ਮੁੱਦਾ ਸੀ।
ਹੂੰ ਪੰਜਾਬ 'ਚੋਂ ਨਸ਼ਾ ਵੱਡਾ ਮੁੱਦਾ ਸੀ।
ਕੰਮ ਕੰਮ
ਕੀ ਲੱਗਦਾ ਕਿ ਹੁਣ ਜਿਹੜਾ ਵੀ ਕੈਂਡੀਡੇਟ ਆਵੇਗਾ, ਕਿਸੇ ਪਾਰਟੀ ਦਾ ਆਵੇਗਾ, ਉਹ ਇਸ ਮੁੱਦੇ ਤੇ ਕੰਮ ਕਰੇਗਾ?
ਕਰਨਾ ਪਊਗਾ ਕਿਉਂ ਸਰਕਾਰ ਤਾਂ ਮੰਨ ਲਓ ਦੋ ਸਾਲ ਹੋ ਗਏ, ਤਿੰਨ ਸਾਲ ਸਰਕਾਰ ਦੁਆਰਾ ਬਣਨੀ ਹੈ।
ਹੂੰ ਜੀ।
ਜਿਹੜਾ ਮੇਨ ਤਾਂ ਨਸ਼ਾ, ਜੇ ਇਸ 'ਤੇ ਕੰਟਰੋਲ ਕਰ ਲੈਣ ਤਾਂ ਬਹੁਤ ਚੰਗੀ ਚੀਜ਼ ਹੈ ਇਹ ਮੇਨ।
ਹੂੰ ਬਿਲਕੁਲ। ਹੂੰ ਜੀ। ਇੱਧਰ ਕੁਝ ਬੀਬੀਆਂ ਵੀ ਆਪਣੀ ਵੋਟ ਭੁਗਤਾ ਕੇ ਆ ਰਹੀਆਂ ਨੇ। ਹੋ ਗਈ ਭੈਣੇ ਵੋਟ ਪੋਲ ਹੋ ਗਈ ਤੁਹਾਡੀ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਦਾ ਮਾਹੌਲ ਆ, ਕਿਵੇਂ ਲੱਗਿਆ?
ਬ- ਬਹੁਤ ਵਧੀਆ ਮਾਹੌਲ ਆ, ਕੋਈ ਭੀੜ ਨਹੀਂ, ਵਧੀਆ ਰਾਇ ਵਾਲਾ ਵਧੀਆ ਮ- ਵੋਟ ਪਾ।
ਠੀਕ ਹੈ ਜੀ। ਹੂੰ ਪ੍ਰਬੰਧ ਕਿਵੇਂ ਲੱਗ ਰਿਹਾ, ਵਧੀਆ ਹੋਏ ਨੇ ਇਸ ਵਾਰ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਜੀ। ਮਾਤਾ, ਤੁਹਾਡੀ ਤੁਹਾਡੀ ਵੋਟ ਹੋ ਗਈ?
ਹੋ ਗਈ ਜੀ।
ਕਿਵੇਂ ਕੀ ਲੱਗਦਾ, ਕਿੱਦਾਂ ਦਾ ਮਾਹੌਲ ਲੱਗ ਰਿਹਾ?
ਬਹੁਤ ਵਧੀਆ ਜੀ।
ਠੀਕ ਹੈ। ਚਿਹਰੇ ਤੇ ਤੁਹਾਡੇ ਖੁਸ਼ੀ ਵੀ ਦਿਖ ਰਹੀ ਹੈ, ਜਿਵੇਂ ਐ ਲੱਗ ਰਿਹਾ ਵੀ ਜਿਹਨੂੰ ਤੁਸੀਂ ਵੋਟ ਪਾਈ ਉਹ ਜਿੱਤ ਹੀ ਜਾਵੇਗਾ।
ਜਿੱਤ ਜੂ, ਜਿੱਤ ਜੂ, ਜਿੱਤ ਜੂ।
ਹੈ ਪੱਕਾ?
ਪੱਕਾ।
ਠੀਕ ਹੈ।
ਆਪਾਂ ਵੋਟ ਹੀ ਜਿੱਤ ਵਾਲੇ ਨੂੰ ਪਾਈ ਆ।
ਕਿਉਂਕਿ ਹਰ ਇੱਕ ਵੋਟਰ ਦੀ ਇਹੀ ਇੱਛਾ ਕਿ ਜਿਹਨੂੰ ਮੈਂ ਹਰ ਇੱਕ ਵੋਟਰ ਦੀ ਇਹੀ ਇੱਛਾ ਹੈ ਕਿ ਜਿਸ ਨੂੰ ਮੈਂ ਵੋਟ ਪਾਈ ਆ ਉਹ ਜਿੱਤੇਗਾ, ਕਿਉਂਕਿ ਅਲੱਗ-ਅਲੱਗ ਕਿਆਸਰਾਈਆਂ ਲੱਗ- ਲਗਾਈਆਂ ਜਾ ਰਹੀਆਂ ਨੇ, ਅਲੱਗ-ਅਲੱਗ ਵੋਟਰ ਆਪਣੀ ਆਪਣੀ ਸੂਝ ਦੇ ਨਾਲ ਇਹ ਵੋਟ ਪਾ ਰਹੇ ਨੇ। ਬਾਈ ਜੀ, ਕਿਵੇਂ, ਠੀਕ ਠਾਕ ਹੈ ਮਾਹੌਲ?
ਬਹੁਤ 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 ਵਧੀਆ ਜੀ, ਬਹੁਤ ਵਧੀਆ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆ ਰਹੀ, ਬਹੁਤ ਵਧੀਆ ਜੀ।
ਜੀ, ਜਿਸ ਤਰ੍ਹਾਂ ਮੈਂ ਦੇਖ ਰਿਹਾ ਕਿ ਆਹ ਰੱਸੀਆਂ ਬੰਨੀਆਂ ਹੋਈਆਂ ਨੇ, ਇਹ ਵਹੀਕਲਾਂ ਦਾ ਇੱਧਰ ਖੜਨ ਤੋਂ ਰੋਕਿਆ ਜਾ ਰਿਹਾ ਤੇ ਪ੍ਰਬੰਧ ਕਿੱਧਰ ਕੀਤੇ ਗਏ ਆ ਵਹੀਕਲਾਂ ਦੇ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਪ੍ਰਬੰਧ ਵਹੀਕਲਾਂ ਦਾ ਨਾਲ ਹੀ ਪਾਰਕਿੰਗ ਬਣਾਈ ਹੋਈ ਹੈ ਜੀ, ਉੱਧਰ ਲਵਾ ਰਹੇ ਹਾਂ ਜੀ।
ਜੀ ਠੀਕ, ਵੋਟਰ ਕੋਆਪਰੇਟ ਕਰ ਰਹੇ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ ਜੀ, ਸ਼ੁਕਰੀਆ ਬਾਈ ਜੀ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਵੋਟਰ ਆਪਣੀ ਵੋਟ ਪੋਲ ਕਰਨ ਲਈ ਪਹੁੰਚੇ ਨੇ, ਪਹੁੰਚ ਰਹੇ ਨੇ। ਕਈ ਵੋਟਰ ਹਜੇ ਆਪਣੇ ਘਰਾਂ 'ਚ ਬੈਠੇ ਨੇ। ਅ- ਇੱਧਰ ਸ਼ਰਮਾ ਜੀ, ਕਿਵੇਂ, ਕਿੱਦਾਂ ਦਾ ਮਾਹੌਲ ਲੱਗ ਰਿਹਾ?
ਅ, ਵਧੀਆ ਮਾਹੌਲ ਹੈ, ਲੋਕਾਂ 'ਚ ਵਧੀਆ ਇੰਟਰਸਟ ਆ ਤੇ ਐਂ ਸਭ ਤੋਂ ਵੱਡੀ ਗੱਲ ਆ ਵੀ ਪਿੰਡਾਂ ਦੇ ਲੋਕਾਂ ਦਾ ਭਾਈਚਾਰਾ ਰੱਖ ਕੇ ਵੋਟ ਲੋਕਾਂ ਨੂੰ ਦਿੱਤੀ, ਅ, ਉਮੀਦਵਾਰਾਂ ਨੂੰ, ਆਪਣੇ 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 ਉਮੀਦਵਾਰਾਂ ਨੂੰ ਦਿੱਤੀ ਜਾ ਰਹੀ ਹੈ ਨਾ।
ਹੂੰ ਜੀ ਹੂੰ ਬਿਲਕੁਲ। ਜਿਸ ਤਰ੍ਹਾਂ ਕਈ ਵੋਟਰ ਹਜੇ ਐ- ਇਸ ਵਾਰ ਇਹ ਵੀ ਦੇਖ ਰਿਹਾ ਕਿ ਬੜੇ ਅ, ਪਿਛਲੀ ਵਾਰ ਸਵੇਰੇ ਅੱਠ ਵਜੇ ਬੜੀ ਭੀੜ ਹੋ ਜਾਂਦੀ ਹੈ, ਇਸ ਵਾਰ ਉਹ ਭੀੜ ਘੱਟ ਦਿਖ ਰਹੀ ਹੈ।
ਇੱਕ ਤਾਂ ਗਰਮੀ ਦਾ ਸਭ ਤੋਂ ਵੱਡਾ ਕਾਰਨ ਹੈ ਨਾ, ਗਰਮੀ ਕਾਰਨ ਵੀ ਹੌਲੀ ਹੌਲੀ ਇਹ ਇਹ ਤਾਂ ਦੇਖਿਆ ਜਾਂਦਾ ਵੀ ਪਿਛਲੀ ਵਾਰ ਨਾਲੋਂ ਪਰਸੈਂਟੇਜ ਘੱਟ ਹੋ ਰਹੀ ਹੈ ਨਾ, ਉਹ ਗਰਮੀ ਦਾ ਕਾਰਨ ਸਭ ਤੋਂ ਵੱਡਾ ਬਣ ਰਿਹਾ ਨਾ।
ਹੂੰ ਹੂੰ ਜੀ, ਕਈ ਕਈ ਵੋਟਰ ਅਜਿਹੇ ਵੀ ਨੇ ਜਿਹੜੇ ਵੋਟ ਪੋਲ ਨਹੀਂ ਕਰ ਰਹੇ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਇਹ ਜੇ ਇਹ ਨਾ ਇਸ ਆਪਾਂ ਵੋਟ ਨੂੰ ਆਪਣਾ ਜਨਸਿੱਧ ਅਧਿਕਾਰ ਮੰਨਦੇ ਹੋਏ ਆਪਣਾ ਫਰਜ਼ ਬਣਦਾ, ਆਪਾਂ ਸਾਰੇ ਕੰਮਾਂ ਨੂੰ ਡਿਲੇ ਕਰ ਸਕਦੇ ਹਾਂ, ਪਰ ਇਹਦੇ ਲਈ ਇੱਕ ਦਿਨ ਕੱਢਣਾ ਆਪਣਾ ਬਹੁਤ ਜ਼ਰੂਰੀ ਆ।
ਹੂੰ ਜੀ ਜੀ
ਆਪਾਂ ਸਿਰਫ ਰੌਲਾ ਨਹੀਂ ਪਾਉਣਾ, ਇੱਕ ਦਿਨ ਦੇ ਫੈਸਲੇ ਨਾਲ ਆਪਣਾ ਭਵਿੱਖ ਬਾਰੇ ਸੋਚਣਾ ਤੇ ਆਪਾਂ ਚ- ਚੰਗੇ ਭਵਿੱਖ ਦੀ ਲਈ ਆਪਾਂ ਚੰਗੇ ਉਮੀਦਵਾਰ ਨੂੰ ਚੁਣ ਸਕੀਏ।
ਹੂੰ ਜੀ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ, ਕਿਉਂਕਿ ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਇੱਧਰ ਬਾਈ ਜੀ, ਕਿਵੇਂ ਲੱਗ ਰਿਹਾ ਮਾਹੌਲ, ਕਿੱਦਾਂ ਦਾ?
ਫਿਲਹਾਲ ਤਾਂ ਬਹੁਤ ਉਤਸ਼ਾਹ ਜੀ ਲੋਕਾਂ 'ਚ, ਬਾਕੀ ਮੌਸਮ ਦੇਖੋ, ਜੇ ਧੁੱਪ ਧੱਪ ਜ਼ਿਆਦਾ ਹੁੰਦੀ ਹੈ ਤਾਂ ਕੁਝ ਹੋ ਸਕਦਾ ਕੁਛ ਸਮਾਂ ਰੁਕ ਜਾਣ।
ਜੀ ਹੂੰ ਜਿਸ ਤਰ੍ਹਾਂ ਮੈਂ ਪ੍ਰਬੰਧ ਦੇਖ ਰਿਹਾ ਸਾਰਿਆਂ ਦੇ ਲਈ ਛਬੀਲ ਵਾਲਾ ਜਲ, ਠੰਡਾ ਮਿੱਠਾ ਜਲ ਵੀ ਪ- ਵੋਟਰਾਂ ਨੂੰ ਪਿਆਇਆ ਜਾ ਰਿਹਾ। ਹੋਰ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਪ੍ਰਬੰਧ ਪ੍ਰਸ਼ਾਸਨ ਦਾ ਵੀ ਵਧੀਆ ਖਿਆਲ ਰੱਖਿਆ ਗਿਆ ਪਿੰਡ ਦੀਆਂ, ਬਾਕੀ ਸਾਰਿਆਂ ਦਾ ਜੋ ਵੀ ਜਿੰਨੀਆਂ ਪਾਰਟੀਆਂ ਸਾਰਿਆਂ ਦਾ ਵਧੀਆ ਸਹਿਯੋਗ ਹੈ, ਰਲ ਮਿਲ ਕੇ ਆਪਦੇ ਕੈਂਡੀਡੇਟ ਨੂੰ ਵੋਟਾਂ ਪਵਾ ਰਹੇ ਆ।
ਹੂੰ ਹੂੰ ਕਈ ਕਈ ਵੋਟਰ ਨਵੇਂ ਆ ਜਿਹੜੇ ਪਹਿਲੀ ਵਾਰ ਵੋਟ ਪਾਉਣ ਆ ਰਹੇ ਆ, ਉਹਨਾਂ ਦੇ ਮਨ 'ਚ ਝਿਜਕ ਵੀ ਆ ਕਿ ਕਿਵੇਂ ਪਾਉਣੀ ਆ, ਕਿਵੇਂ, ਇਹ ਗੱਲ ਵੀ ਹੈਗੀ ਆ ਨਾ?
ਨਹੀਂ, ਫਿਲਹਾਲ ਤਾਂ ਜੀ ਲੋਕ ਸੂਝਵਾਨ ਹੈ, ਜੇ ਦੇਖਿਆ ਜਾਵੇ ਤਾਂ ਕੋਈ ਕਿਸੇ ਦੇ ਮਨ 'ਚ ਝਿਜਕ ਨਹੀਂ ਗੀ।
ਹੂੰ ਜੀ
ਇਹ ਪਹਿਲਾਂ ਸਮਾਂ ਸੀਗਾ, ਲੋਕ ਉੱਦਾਂ ਦੇ ਮਾਹੌਲ ਦੇ ਵਿੱਚ ਸੀਗੇ, ਹੁਣ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ।
ਹੂੰ ਹੂੰ
ਲੋਕ
ਕਿ ਕਿਸ ਆਧਾਰ ਤੇ ਆਪਣੇ ਕੈਂਡੀਡੇਟ ਨੂੰ ਵੋਟ ਪਾ ਰਹੇ ਨੇ? ਕਿ ਫਰੀਦਕੋਟ ਹਲਕੇ ਦੀ ਗੱਲ ਕਰੀਏ, ਕੀ ਸਭ ਤੋਂ ਵੱਡਾ ਕੰਮ ਲੋਕ ਚਾਹੁੰਦੇ ਨੇ?
ਸਾਡਾ ਹਲਕਾ ਜੀ ਪਹਿਲੇ ਪਹਿਲਾਂ ਦੇ ਸਮਿਆਂ ਤੋਂ ਹੀ ਪਛੜਿਆ ਹੋਇਆ, ਤੁਸੀਂ ਦੇਖਦੇ ਹੀ ਹੋ ਵੀ ਕੋਈ ਬਹੁਤੇ ਵਿਕਾਸ ਨਹੀਂ ਹੈਗੇ ਜੇ ਅਸੀਂ ਦੇਖੀਏ ਵੀ ਜੈਤੋ ਜਾਂ ਫਰੀਦਕੋਟ ਦੇ ਵਿੱਚ, ਤੇ ਕੁਛ ਕਾ ਨਵੀਂ ਸਰਕਾਰ ਨੇ ਜ਼ਰੂਰ ਹੁਲਾਰਾ ਦਿੱਤਾ ਹਲਕੇ ਨੂੰ ਤੇ ਲੋਕਾਂ ਨੂੰ ਇੱਕ ਆਪਦੇ ਵਿਕਾਸ ਲਈ ਤੇ ਵੋਟ ਨੂੰ ਵੋਟ ਦੇ ਰਹੇ ਆ ਵੀ ਹਲਕੇ ਦਾ ਕੋਈ ਵਿਕਾਸ ਹੋਵੇ।
ਹੂੰ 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 ਜੀ ਹੂੰ ਧੰਨਵਾਦ ਬਾਈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਨੂੰ ਇੱਕ ਪਾਸੇ, ਵਹੀਕਲਾਂ ਨੂੰ ਇੱਕ ਪਾਸੇ ਲਗਾਇਆ ਜਾ ਰਿਹਾ, ਕਿਉਂਕਿ ਜਿੰਨੇ ਵੀ ਵੋਟਰ ਗਰਮੀ ਦੇ ਕਾਰਨ ਆਪਣੇ ਵਹੀਕਲਾਂ ਤੇ ਆ ਰਹੇ ਨੇ, ਉਹ ਵਹੀਕਲਾਂ ਦਾ ਲਈ ਵੀ ਖਾਸ ਪ੍ਰਬੰਧ ਕੀਤਾ ਗਿਆ। ਇੱਧਰ ਨਵਾਂ ਯੂਥ ਵੀ ਹੈ ਜੋ ਵੋਟ ਪਾਉਣ ਲਈ, ਆਪਣੀ ਵੋਟ ਭੁਗਤਾਉਣ ਦੇ ਲਈ ਆਇਆ ਹੋਇਆ।
ਸੋ ਪਲ ਪਲ ਦੀ ਖਬਰ, ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਹਲਕਾ ਫਰੀਦਕੋਟ ਅਠਤਾਲੀ ਨੰਬਰ ਬੂਥ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੁੜੇ ਰਹੋ Safar Television ਦੇ ਨਾਲ। ਧੰਨਵਾਦ।